ਸਤਿ ਸ੍ਰੀ ਅਕਾਲ ਜੀ, ਆਪ ਜੀ ਦਾ ਸਵਾਗਤ ਕੀਤਾ ਜਾਂਦਾ ਹੈ ਜੀ Sandhu dairy farm Bargari YouTube channel ਤੇ ਬਾਈ ਜੀ। ਬਾਈ ਜੀ, ਜੇ ਕਿਸੇ ਵੀ ਵੀਰ ਨੇ ਕੋਈ ਵੀ ਪਸ਼ੂ ਦੀ ਸੇਲ ਕਰਨ ਲਈ ਵੀਡੀਓ ਪਾਉਣੀ ਹੋਵੇ, ਆਪਣਾ ਮੋਬਾਈਲ ਨੰਬਰ 7717692249 ਬਾਈ ਜੀ। ਅੱਜ ਦੀ ਵੀਡੀਓ ਪਿੰਡ ਢਿਲਮਾ, ਜ਼ਿਲ੍ਹਾ ਫਰੀਦਕੋਟ, ਤਹਿਸੀਲ ਇਹਨੂੰ ਜੈਤੋ ਪੈਂਦੀ ਆ, ਕੋਟਕਪੂਰੇ ਦੇ ਨੇੜੇ ਆ ਬਾਈ ਜੀ। ਅੱਜ ਦੀ ਵੀਡੀਓ ਵਿੱਚ ਬਹੁਤ ਸੋਹਣੀ ਸੁਨੱਖੀ ਦੂਜਾ ਸੂੱਆ ਸੂਣ ਵਾਲੀ ਗੱਭਣ ਝੋਟੀ ਲੈ ਕੇ ਤੁਹਾਡੇ ਹੱਥੇ ਆਏ ਆ ਬਾਈ ਜੀ। ਤੇ ਬਾਕੀ ਦੀ ਬਣਦੀ ਹੋਈ ਜਾਣਕਾਰੀ ਆਪਾਂ ਬਾਈ ਜੀ ਹੁਣਾਂ ਤੋਂ ਲੈਂਦੇ ਆ। ਆਓ ਬਾਈ ਜੀ। ਸਤਿ ਸ੍ਰੀ ਅਕਾਲ ਬਾਈ ਜੀ। ਸਤਿ ਸ੍ਰੀ ਅਕਾਲ ਬਾਈ ਜੀ।
ਸਤਿ ਸ੍ਰੀ ਅਕਾਲ ਵੀਰੇ।
ਬਾਈ ਜੀ, ਆਪਣਾ ਨਾਮ ਐਡਰੈਸ ਦੱਸ ਦਿਓ ਜੀ।
ਨਾਮ ਮੇਰਾ ਲਵਪ੍ਰੀਤ ਸਿੰਘ ਹੈ ਵੀਰੇ।
ਹਾਂਜੀ, ਪਿੰਡ ਜੀ?
ਪਿੰਡ ਢਿਲਮਾ ਕਲਾਂ ਵੀਰੇ।
ਠੀਕ ਹੈ ਜੀ, ਪਿੰਡ ਢਿਲਮਾ ਕਲਾਂ। ਐਡਰੈਸ ਤੁਹਾਡਾ ਪੂਰਾ ਦੱਸ ਦਿਓ ਮੈਂ।
ਪਿੰਡ ਢਿਲਮਾ ਕਲਾਂ, ਜ਼ਿਲ੍ਹਾ ਫਰੀਦਕੋਟ ਆ।
ਹਾਂਜੀ।
ਨੇੜੇ ਕੋਟਕਪੂਰੇ ਸ਼ਹਿਰ ਦੇ ਨੇੜੇ ਆ।
ਠੀਕ ਹੈ ਜੀ। ਤੇ ਬਾਈ ਜੀ, ਕੀ ਡਿਟੇਲ ਹੈ ਜੀ ਝੋਟੀ ਦੀ?
ਇਹ ਦੂਜਾ ਸੂੱਆ ਵੀਰੇ।
ਦੂਜਾ ਸੂੱਆ ਸੂਣਾ ਜੀ।
ਹਾਂਜੀ।
ਸੂਣ ਚ ਕਿੰਨੇ ਦਿਨ ਬਾਕੀ ਹੈ ਬਾਈ ਜੀ ਇਹਦੇ?
ਹਫ਼ਤਾ ਕੁ ਬਾਕੀ ਹੈ ਵੀਰੇ।
ਹਫ਼ਤਾ ਬਾਕੀ ਹੈ। ਘਰ ਦੀ ਆਪਣੀ ਕਿ ਵਪਾਰ ਲੈਂਦੀ ਬਾਈ ਜੀ?
ਨਹੀਂ, ਘਰ ਦੀ ਝੋਟੀ ਹੈ ਵੀਰੇ।
ਘਰ ਦੀ ਝੋਟੀ ਹੈ ਜੀ। ਫਿਰ ਤਾਂ ਦਿਨ ਵਾਰਾਂ ਦਾ ਪੱਕਾ ਹੀ ਪਤਾ ਤੁਹਾਨੂੰ ਵੀ ਹਫ਼ਤਾ ਕੀ ਰਹਿੰਦਾ। ਠੀਕ ਆ ਬਾਈ ਜੀ। ਤੇ ਪਹਿਲੇ ਸੂਏ ਬਾਈ ਜੀ ਕਿੰਨਾ ਕੁ ਦੁੱਧ ਦਿੱਤਾ ਸੀ ਇਹਨੇ?
ਇਹਨੇ 11 ਲੀਟਰ ਦਿੱਤਾ ਵੀਰੇ।
ਪਹਿਲੇ ਸੂਏ 11 ਲੀਟਰ ਦੁੱਧ ਦਿੱਤਾ ਸੀਗਾ ਜੀ। ਠੀਕ ਆ ਬਾਈ ਜੀ, ਪਹਿਲੇ ਸੂਏ ਬਾਈ ਜੀ ਇਹਦਾ 11 ਲੀਟਰ ਦੁੱਧ ਦਿੱਤਾ ਸੀ। ਦੂਜਾ ਸੂਆ ਝੋਟੀ ਸੂਣ ਵਾਲੀ ਆ ਤੇ ਹਫ਼ਤਾ ਬਾਕੀ ਰਹਿੰਦਾ ਸੂਣ ਚ। ਤੇ ਬਾਈ ਜੀ, ਤੋਰ ਕੇ ਵਿਖਾ ਦਿਓ ਮਾੜੀ ਜੀ, ਤੋਰਾ ਚੈੱਕ ਕਰਾ ਦਈਏ ਕਰਮ ਵਾਲੀ ਦਾ ਬਾਈਆਂ ਨੂੰ। ਲਓ ਜੀ ਬਾਈ ਜੀ, ਤੋਰ ਚਾਲ ਕਰਮ ਵਾਲੀ ਦੀ ਚੈੱਕ ਕਰਾਉਣੇ ਤੁਹਾਨੂੰ, ਤਸੱਲੀ ਪਰਖ ਤੁਸੀਂ ਆਪ ਕਰਨੀ ਆ। ਝੋਟੀ ਕਾਲੀ ਸ਼ਾਹ ਜਾਮਨ ਵਰਗੀ ਆ ਬਾਈ ਜੀ। ਕਿਸੇ ਵੀ ਵੀਰ ਦੇ ਪਸੰਦ ਆਵੇ ਤੇ ਬਾਈ ਜੀ ਹੁਣਾਂ ਦਾ ਨੰਬਰ ਸਕਰੀਨ ਤੇ ਚੱਲੂਗਾ ਬਾਈ ਜੀ, ਚੱਲਦੇ ਨੰਬਰ ਤੇ ਸੰਪਰਕ ਕਰ ਲਿਓ ਬਾਈ ਜੀ। ਝੋਟੀ ਸੋਹਣੀ ਸੁਨੱਖੀ ਆ, ਤੋਰ ਚਾਲ ਦੀ ਸੋਹਣੀ ਆ, ਖੁੱਲੇ ਲੇਵੇ ਦੀ ਆ। ਹਫ਼ਤੇ ਦੇ ਵਿੱਚ ਆਪਾਂ ਨੂੰ ਪਤਾ ਬਾਈ ਜੀ, ਕੱਲਾ ਕੱਲਾ ਥਣ ਆ, ਪੂਰੇ ਗੈਪ 'ਚ ਲੱਗੇ ਆ ਬਾਈ ਜੀ। ਕਿਸੇ ਵੀ ਵੀਰ ਦੇ ਪਸੰਦ ਆਵੇ, ਬਾਈ ਜੀ ਹੁਣਾਂ ਨਾਲ ਸੰਪਰਕ ਕਰ ਲਿਓ। ਚਾਰੇ ਥਣ ਪੂਰੇ ਵਿਰਲ 'ਚ ਆ ਬਾਈ ਜੀ। ਲੇਵਾ ਲੂਵਾ ਕਰਮ ਵਾਲੀ ਦਾ ਸੋਹਣਾ, ਬਾਕੀ ਕੱਚੀ ਹਜੇ ਬਾਈ ਜੀ, ਹਫ਼ਤੇ ਦੀ ਦੱਸਦੀ ਆ, ਦੱਸਦੇ ਹਫ਼ਤੇ ਨੂੰ ਤਾਂ ਝੋਟੀ ਨੇ ਪੂਰੀ ਤਿਆਰ ਹੋ ਜਾਣਾ। ਲੇਵਾ ਕਰਮ ਵਾਲੀ ਸੁੱਖ ਨਾਲ ਜਿੰਨਾ ਕੁ ਹੈਗਾ ਇੰਨਾ ਕੁ ਹੋਰ ਬਣਾ ਲੈਣਾ। ਤੇ ਬਾਕੀ ਦੀ ਗੱਲਬਾਤ ਬਾਈ ਜੀ ਹੁਣਾਂ ਤੋਂ ਤਸੱਲੀ ਪਰਖ ਕਰਨ ਲਈ ਤੁਸੀਂ ਫੋਨ ਤੇ ਕਰ ਹੀ ਲੈਣੀ ਆ। ਫੇਸ ਕੁਆਲਿਟੀ ਦੀ ਸੋਹਣੀ ਆ, ਸਿੰਗ ਸੁੰਗ ਕੁੰਡਾ ਬਾਈ ਜੀ, ਮੂੰਹ ਸਿਰ ਵੇਖ ਲਓ ਜੀ। ਆ ਵੇਖੋ ਜੀ, ਝੋਟੀ ਬਹੁਤ ਚੰਗੀ ਹੈ, ਸਾਊ ਆ ਬਾਈ ਜੀ। ਇਹਦੇ ਪਹਿਲੇ ਸੂਏ 11 ਕੁ ਲੀਟਰ ਦਿੱਤਾ, ਐਤਕੀਂ ਝੋਟੀ ਜੇ 11 ਲੀਟਰ ਪਹਿਲੇ ਸੂਏ ਦਿੱਤਾ, ਐਤਕੀਂ 12 ਕੁ ਲੀਟਰ ਦੀ ਝਾਕ ਹੈਗੀ ਆ ਬਾਈ ਜੀ?
ਹਾਂਜੀ, ਹਾਂਜੀ।
ਦੇ ਦੂਗੀ ਬਾਈ ਜੀ। ਤੇ ਬਾਈ ਜੀ, ਆਓ ਆਪਣਾ ਮੋਬਾਈਲ ਨੰਬਰ ਦੱਸ ਦਿਓ ਜੀ।
82642।
ਹਾਂਜੀ।
10527।
82 ਹਾਂਜੀ।
642। 10527।
ਇਹ ਬਾਈ ਜੀ ਦਾ ਮੋਬਾਈਲ ਨੰਬਰ ਆ। ਤੇ ਬਾਈ ਜੀ, ਕੀ ਜਾਇਜ਼ ਡਿਮਾਂਡ ਆ ਇਹਦੀ, ਮੁੱਲ ਆ?
ਮੁੱਲ ਫੋਨ ਤੇ ਕਰਾਂਗੇ।
ਮੁੱਲ ਫੋਨ ਤੇ ਕਰ ਲਓਗੇ ਜੀ? ਮੁੱਲ ਬਾਈ ਜੀ ਹੁਣ ਫੋਨ ਤੇ ਕਰਾਂਗੇ ਬਾਈ ਜੀ। ਮੋਬਾਈਲ ਨੰਬਰ ਬਾਈ ਜੀ ਦਾ ਤੁਹਾਨੂੰ ਪੁੱਛਦਾ, ਸਕਰੀਨ ਤੇ ਚੱਲੂਗਾ, ਚੱਲਦੇ ਨੰਬਰ ਤੇ ਸੰਪਰਕ ਕਰ ਲਿਓ। ਝੋਟੀ ਸੋਹਣੀ ਸੁਨੱਖੀ, ਕਿਸੇ ਵੀ ਵੀਰ ਦੇ ਪਸੰਦ ਆਵੇ ਤੇ ਬਾਈ ਜੀ ਵੀਡੀਓ ਸੋਹਣੀ ਲੱਗੇ ਅੱਗੇ ਸ਼ੇਅਰ ਤੇ ਲਾਈਕ ਤੇ ਚੈਨਲ ਨੂੰ ਬਾਈ ਜੀ ਆਪਣੇ ਨੂੰ ਸਬਸਕ੍ਰਾਈਬ ਕਰ ਲਿਓ। ਵੀਡੀਓ ਵੇਖਣ ਲਈ ਧੰਨਵਾਦ ਬਾਈ ਜੀ।